ਇਹਦੇ ਤੋਂ ਪਤਾ ਲੱਗਦਾ ਵੀ ਭਾਜਪਾ ਦੀ ਸੋਚ ਕੀ ਹੈ। ਜਿਹਨੂੰ ਅੰਬੇਦਕਰ ਜੀ ਨੂੰ ਲੋਕ ਪੂਜਦੇ ਆ, ਜਿਨ੍ਹਾਂ ਨੇ ਮਤਲਬ ਕਿ ਜਿਹੜੇ ਦੱਬੇ ਕੁਚਲਿਆਂ ਨੂੰ, ਦਲਿਤਾਂ ਨੂੰ ਕਹਿ ਲਓ ਵੀ ਸੈਂਕੜੇ ਹਜ਼ਾਰਾਂ ਸਾਲ ਦਬਾ ਕੇ ਰੱਖਿਆ, ਉਹਨਾਂ ਨੂੰ ਬਰਾਬਰੀ ਦਾ ਹੱਕ ਲੈ ਕੇ ਦਿੱਤਾ। ਜਾਂ ਸਾਨੂੰ ਸਾਰਿਆਂ ਨੂੰ ਜਿਹੜੇ ਸੰਵਿਧਾਨਿਕ ਦੇ ਅਸੀਂ ਗੱਲਾਂ ਕਰਦੇ ਹਾਂ ਵੀ ਸਾਡਾ ਧਰਨੇ ਲਾਉਣ ਦਾ, ਸਾਡਾ ਬਰਾਬਰੀ ਜਿਹੜਾ ਹੱਕ ਹੈ ਜਿਹੜਾ ਅੰਬੇਦਕਰ ਜੀ ਲੈ ਕੇ ਦਿੱਤਾ, ਉਹ ਅੰਬੇਦਕਰ ਜੀ ਦਾ ਮੈਂ ਸਮਝਦਾ ਬਹੁਤ ਵੱਡਾ ਨਿਰਾਦਰ ਜਿਹੜਾ ਦੇਸ਼ ਦੇ ਗ੍ਰਹਿ ਮੰਤਰੀ ਨੇ ਕੀਤਾ। ਤੇ ਜੇ ਮੋਦੀ ਜੀ ਥੋੜ੍ਹਾ ਬਹੁਤ ਜੇ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਆ, ਜੇ ਅੰਬੇਦਕਰ ਜੀ ਦਾ ਥੋੜ੍ਹਾ ਬਹੁਤ ਵੀ ਸਤਿਕਾਰ ਕਰਦੇ ਆ, ਤਾਂ ਤੁਰੰਤ ਅਮਿਤ ਸ਼ਾਹ ਨੂੰ ਪਾਰਟੀ ਦੇ ਵਿੱਚੋਂ ਬਾਹਰ ਜਿਹੜਾ ਕੱਢਣਾ ਚਾਹੀਦਾ ਹੈ। ਵੀ ਐਡਾ ਤੁਸੀਂ ਹੰਕਾਰ ਵਾਲੀ ਗੱਲ, ਮਤਲਬ ਕਿ ਐਦੂੰ ਵੱਡਾ ਨਿਰਾਦਰ ਮੈਂ ਸਮਝਦਾ ਹੋ ਨਹੀਂ ਸਕਦਾ ਉਹ ਆਦਮੀ ਦਾ ਜਿਹਦਾ ਜਿੱਥੇ ਜਿੱਥੇ ਅੰਬੇਦਕਰ ਜੀ ਪੜ੍ਹੇ, ਜੇ ਉੱਥੇ ਕੋਲੰਬੀਆ ਯੂਨੀਵਰਸਿਟੀ ਜਾ ਕੇ ਪੜ੍ਹੇ ਤਾਂ ਉੱਥੋਂ ਦੇ 100 ਸਾਲ ਦੇ ਇਤਿਹਾਸ 'ਚ ਜਿਹੜੇ ਮਹਾਨ ਲੋਕ ਉੱਥੋਂ ਪੜ੍ਹ ਕੇ ਗਿਆ ਤਾਂ ਪਹਿਲੇ ਨੰਬਰ ਤੇ ਬੀ ਆਰ ਅੰਬੇਦਕਰ ਦਾ ਨਾਮ ਲਿਖਿਆ ਹੋਇਆ ਅਮਰੀਕਾ ਦੇ ਵਿੱਚ। ਸੋ ਐਡੇ ਵੱਡੇ ਵਿਅਕਤੀ ਦਾ ਜਿਹਨੂੰ ਦੁਨੀਆ ਲੋਹਾ ਮੰਨਦੀ ਹੈ ਤੇ ਉਹਨੂੰ ਤੁਸੀਂ ਇਸ ਤਰ੍ਹਾਂ ਨਿਰਾਦਰ ਕਰਨਾ, ਉਹ ਵੀ ਉਸ ਸਦਨ ਦੇ ਅੰਦਰ ਜਿਹੜਾ ਸਦਨ ਲੈ ਕੇ ਦੇਣ 'ਚ ਅੰਬੇਦਕਰ ਜੀ ਦਾ ਐਡਾ ਵੱਡਾ ਯੋਗਦਾਨ ਹੈ, ਤਾਂ ਮੈਂ ਸਮਝਦਾ ਕਿ ਇਦੂੰ ਵੱਡੀ ਕੋਈ ਨਿੰਦਣਯੋਗ ਗੱਲ ਜਿਹੜੀ ਹੈ ਉਹ ਕੋਈ ਹੋ ਨਹੀਂ ਸਕਦੀ।